ਅੱਜ ਮਜ਼ਦੂਰਾਂ ਦੇ ਇੱਕ ਯੂਨੀਅਨ ਦੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਖੋਸਾ ਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਨਾਲ ਨਾਲ ਸਾਡੀਆਂ ਮੰਗਾਂ ਵੀ ਕੇਂਦਰ ਸਰਕਾਰ ਅੱਗੇ ਰੱਖੀਆਂ ਜਾਣ। ਉਹਨਾਂ ਨੇ ਇਹ ਵੀ ਭਰੋਸਾ ਦਿਵਾਇਆ ਕਿ ਸਾਡੇ ਮਜ਼ਦੂਰ ਭਾਈਚਾਰੇ ਦੇ ਵਿੱਚੋਂ ਵੀ ਵੱਡੀ ਗਿਣਤੀ ਦੇ ਵਿੱਚ ਮਜ਼ਦੂਰ ਉਸ ਲੱਗੇ ਹੋਏ ਬਾਰਡਰ ਦੇ ਉੱਤੇ ਮੋਰਚੇ ਦੇ ਵਿੱਚ ਸਮਰਥਨ ਦੇਣਗੇ। ਇਸ ਸਮੇਂ ਗੁਰਧੀਰ ਸਿੰਘ ਚੀਦਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ, ਉਹਨਾਂ ਨੇ ਕਿਹਾ ਕਿ ਅਸੀਂ ਜਲਦ ਹੀ ਜਿਹੜਾ ਆਪਣਾ ਦਿੱਤਾ ਹੋਇਆ ਮਜ਼ਦੂਰਾਂ ਦਾ ਮੰਗ ਪੱਤਰ ਸੁਖਦੇਵ ਸਿੰਘ ਕੋਕਰੀ ਜ਼ਿਲ੍ਹਾ ਪ੍ਰਧਾਨ ਨੂੰ ਦੇਵਾਂਗੇ, ਤਾਂ ਕਿ ਉਹ ਇਹ ਜਿਹੜੀਆਂ ਮੰਗਾਂ ਸੈਂਟਰ ਸਰਕਾਰ ਅੱਗੇ ਰੱਖ ਸਕਣ। ਇਹ ਵੇਖਣ ਵਾਲੀ ਗੱਲ ਹੋਊਗੀ ਕਿ ਸੈਂਟਰ ਸਰਕਾਰ ਮਜ਼ਦੂਰਾਂ ਤੇ ਕਿਸਾਨਾਂ ਦੀਆਂ ਮੰਗਾਂ ਤੇ ਕਦੋਂ ਤੱਕ ਅਮਲ ਕਰਦਾ, ਇਹ ਵੇਖਣ ਵਾਲੀ ਗੱਲ ਹੋਊਗੀ। ਬਾਘਾ ਪੁਰਾਣਾ ਤੋਂ ਜਗਤ ਸੇਵਕ ਲਈ ਜਗਤਾਰ ਸਿੰਘ ਸਰਾਂ ਦੀ ਵਿਸ਼ੇਸ਼ ਰਿਪੋਰਟ। ਨਰਮ ਜੀ, ਅੱਜ ਤੁਸੀਂ ਵੱਖ-ਵੱਖ ਜਥੇਬੰਦੀਆਂ ਨੂੰ ਭਾਰਤੀ ਕਿਸਾਨ ਯੂਨੀਅਨ ਖੋਸੇ ਦੀ ਗੱਲ ਕਰਗੇ ਤਾਂ ਉਗਰਾਹਾਂ ਦੀ ਗੱਲ ਕਰਗੇ ਜਾਂ ਜਿਹੜਾ ਕਿ ਭਾਰਤੀ ਯੂਨੀਅਨ ਖੋਸਾ ਨੂੰ ਤੁਸੀਂ ਮੰਗ ਪੱਤਰ ਦਿੱਤਾ ਉਹਦੀਆਂ ਮੰਗਾਂ ਨੂੰ ਲੈ ਕੇ, ਕਿਵੇਂ ਵਿਚਾਰ ਆਇਆ? ਕਿਉਂਕਿ ਬਹੁਤ ਲੰਮੇ ਸਮੇਂ ਦੇ ਬਾਅਦ ਪਹਿਲੀ ਵਾਰੀ ਵੇਖਿਆ ਕਿ ਜੇ ਕਿਸੇ ਜਥੇਬੰਦੀ ਨੇ, ਮਜ਼ਦੂਰਾਂ ਜਥੇਬੰਦੀ ਨੇ ਕਿਸਾਨਾਂ ਨੂੰ ਮੰਗ ਪੱਤਰ ਦਿੱਤਾ। ਤੁਹਾਨੂੰ ਲੱਗਦਾ ਆਸ ਹੈਗੀ ਆ ਕਿ ਉਹ ਜਿਹੜਾ ਮੰਗ ਪੱਤਰ ਤੁਹਾਡਾ ਸਹੀ ਟਿਕਾਣੇ ਤੇ ਪਹੁੰਚੂਗਾ ਜਾਂ ਉਹ ਤੇ ਅਮਲ ਵੀ ਹੋਊਗਾ ਜੀ?
ਸਭ ਤੋਂ ਪਹਿਲਾਂ ਤਾਂ ਅਸੀਂ ਜਿਹੜਾ ਹੈਗਾ ਇਹ ਜਿਹੜੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਸਾਡੇ ਵਿੱਚ ਪਹੁੰਚੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਜੀ।
ਉਸ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਸਾਡੇ ਨਾਲ ਪੱਤਰਕਾਰਾ ਪੱਤਰਕਾਰ ਭਾਈਚਾਰਾ ਸਾਡੇ ਨਾਲ ਜੁੜਿਆ, ਉਹਨਾਂ ਦਾ ਵੀ welcome ਸਵਾਗਤ ਕਰਦੇ ਹਾਂ, ਕਿਉਂਕਿ ਸਾਡੀ ਜਿਹੜੀ ਆਵਾਜ਼ ਆ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਜਿਹੜੀ ਹੈਗੀ ਸਮਾਜ ਦੇ ਵਿੱਚ ਮੀਡੀਆ ਨੇ ਪਹੁੰਚਾਉਣੀ ਆ, ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਸਾਡੇ ਜਿਹੜਾ ਜਿਵੇਂ ਤੁਸੀਂ ਪੁੱਛਿਆ ਸਵਾਲ ਵੀ ਕਿਵੇਂ ਖਿਆਲ ਆਇਆ, ਤਾਂ ਪਿਛਲਾ ਜਿਹੜਾ ਅੰਦੋਲਨ ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਲੜਿਆ ਗਿਆ ਕਿਸਾਨ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ, ਇੱਕ ਸਾਲ ਦਾ ਜਿਹੜਾ ਵਕਫਾ ਲੱਗਿਆ ਤੇ ਮੋਦੀ ਸਰਕਾਰ ਦੀ ਜਿਹੜੀ ਧੌਣ ਚੋਂ ਕਿੱਲਾ ਕੱਢ ਕੇ ਵਾਪਸ ਵੀ ਆਏ, ਪਰੰਤੂ ਉਹਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਸ਼ਮੂਲੀਅਤ ਦੇ ਨਾਲ ਨਾਲ ਮਜ਼ਦੂਰ ਜਥੇਬੰਦੀਆਂ ਦੀ ਸ਼ਮੂਲੀਅਤ ਸੀ ਜਿਹੜੀ ਉਹ ਆਰਥਿਕ ਪੱਖ ਤੋਂ ਪਛੜ ਗਈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਸੀ ਕਿਸਾਨ, ਉਹ ਉੱਥੇ ਜਾ ਨਹੀਂ ਸਕਦੇ ਸੀ। ਉਹਨਾਂ ਨੇ ਆਪਣੇ ਮਜ਼ਦੂਰ ਭਾਈਚਾਰੇ ਨੂੰ ਪੈਸੇ ਦੇ ਕੇ ਉਹਨਾਂ ਦਾ ਜਿਹੜਾ ਉਜ਼ਰ ਦੇ ਕੇ ਉਹਨਾਂ ਨੂੰ ਭੇਜਿਆ ਸੀ ਤੇ ਉੱਥੇ ਹਾਜ਼ਰੀ ਸਿਰਫ ਤੇ ਸਿਰਫ ਕਿਸਾਨਾਂ ਦੀ ਲੱਗੀ ਸੀ, ਮਜ਼ਦੂਰ ਜਮਾਤ ਦੀ ਹਾਜ਼ਰੀ ਨਹੀਂ ਲੱਗੀ ਸੀ, ਜਿਹਦੇ ਨਾਲ ਇੱਕ ਮਾੜਾ ਪ੍ਰਭਾਵ ਸਮਾਜ ਦੇ ਜਿਹੜਾ ਹੈਗਾ ਕਾਰਕੁਨਾਂ ਤੇ ਪਿਆ, ਜਿਹੜੇ ਲੋਕ ਸੋਚਦੇ ਆ ਵੀ ਸਮਾਜ ਦਾ ਜਿਹੜਾ ਹੈਗਾ ਮਜ਼ਦੂਰ ਸਮਾਜ ਦਾ ਜਿਹੜਾ ਹੈਗਾ ਆਧਾਰ ਹੋਣਾ ਚਾਹੀਦਾ। ਪਰੰਤੂ ਹੁਣ ਅਸੀਂ ਇਹ ਦੇਖਿਆ ਵੀ ਇਸ ਵੇਲੇ ਪਾੜਾ ਜਿਹੜਾ ਸੀਗਾ ਉਹ ਹੋਰ ਵੱਧ ਰਿਹਾ ਸੀਗਾ, ਵੀ ਕਿਸਾਨ ਦੀ ਜਿਹੜੀ ਲੜਾਈ ਨੂੰ ਸਿਰਫ ਕਿਸਾਨ ਦੀ ਲੜਾਈ ਮੰਨਿਆ ਜਾ ਰਿਹਾ ਸੀ। ਕੁਝ ਜਿਹੜਾ ਪ੍ਰਚਾਰ ਕਰਨ ਵਾਲੇ ਲੋਕ ਇਹਨਾਂ ਨੂੰ ਜੱਟਾਂ ਦੀ ਲੜਾਈ ਸਿਰਫ ਮੰਨਦੇ ਸੀ, ਮਜ਼ਦੂਰਾਂ ਨੂੰ ਜਿਹੜਾ ਹੈਗਾ ਉਹਦੇ ਪਿੱਛੇ ਗੁੰਮਰਾਹ ਕੀਤਾ ਜਾ ਰਿਹਾ ਸੀ। ਫਿਰ ਲੱਗਿਆ ਵੀ ਜਿੰਨੇ ਕੁ ਲੋਕ ਜਥੇਬੰਦੀਆਂ ਨਾਲ ਜੁੜੇ ਹੋਏ ਆ, ਜਥੇਬੰਦੀਆਂ ਦੀ ਅਗਵਾਈ ਕਰਦੇ ਆ ਮਜ਼ਦੂਰ ਜਥੇਬੰਦੀਆਂ ਦੀ, ਨਾਲ ਦੀ ਨਾਲ ਸੋਸ਼ਲ ਮੀਡੀਆ ਨਾਲ ਜੁੜੇ ਆ, ਵੀ ਅਸੀਂ ਇੱਕ ਮੀਟਿੰਗ ਕਰਕੇ ਫੈਸਲਾ ਕੀਤਾ ਵੀ ਇੱਕ ਤਾਂ ਇਹਦੀ ਅਗਵਾਈ ਕਰੀਏ ਵੀ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ, ਨਾਲ ਦੀ ਨਾਲ ਜਿਹੜਾ ਹੈਗਾ ਆਪਣੀਆਂ ਮੰਗਾਂ ਜਿਹੜੀਆਂ ਉਹ ਕੇਂਦਰ ਸਰਕਾਰ ਤੱਕ ਪਹੁੰਚਾਉਣ ਵਾਸਤੇ ਇੱਕ ਜਰੀਆ ਇਸ ਵੇਲੇ ਬਹੁਤ ਵੱਡੇ ਪੱਧਰ ਤੇ ਸੰਘਰਸ਼ ਲੜਿਆ ਜਾ ਰਿਹਾ ਤੇ ਹੁਣ ਜਿਹੜਾ ਹੈਗਾ ਮੋਦੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਆਪਣੀਆਂ ਮੰਗਾਂ ਮਨਾਉਣ ਦਾ ਜਿੱਥੇ ਕਿਸਾਨਾਂ ਨੇ ਤਹੱਈਆ ਕੀਤਾ, ਉੱਥੇ ਮਜ਼ਦੂਰ ਵੀ ਜਿਹੜੀ ਹੈਗੀ ਆਪਣੀ ਹੁਣ ਆਵਾਜ਼ ਨੂੰ ਬੁਲੰਦ ਕਰਨ। ਇਹਦਾ ਇਸੇ ਕਰਕੇ ਆਇਆ ਸੀ ਵੀ ਤਾਂ ਕਿ ਅਸੀਂ ਆਪਦਾ ਬਣਦਾ ਜਿਹੜਾ ਹੈਗਾ ਵੱਖਰੇ ਤੌਰ ਤੇ, ਵੱਖਰੀ ਪਹਿਚਾਣ ਤੌਰ ਤੇ ਜਿਹੜਾ ਹੈਗਾ ਇਹ ਦੂਜੇ ਅੰਦੋਲਨ ਦੇ ਵਿੱਚ ਅਸੀਂ ਸ਼ਮੂਲੀਅਤ ਕਰੇ ਆਪਣੇ ਸਾਧਨਾਂ ਨਾਲ, ਆਪ ਬਿਨਾਂ ਕਿਸੇ ਸਵਾਰਥ।
ਮਜ਼ਦੂਰ ਯੂਨੀਅਨ ਵੱਲੋਂ ਤੁਸੀਂ ਤੁਸੀਂ ਰਿਪਰੈਜ਼ੈਂਟ ਕਰ ਰਹੇ ਹੋ ਮਜ਼ਦੂਰ ਯੂਨੀਅਨ ਨੂੰ, ਜਿਹੜੇ ਉੱਥੇ ਲਗਾਤਾਰ ਅੱਥਰੂ ਗੈਸ ਦੇ ਗੋਲੀਆਂ ਚਲਾ ਰਹੀਆਂ, ਪਲਾਸਟਿਕ ਦੇ ਬਲਾਸਟ ਚਲਾਏ ਜਾ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਅਸੀਂ ਇਹ ਕਹਿੰਦੇ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਗੈਰ ਸੰਵਿਧਾਨਕ ਜਿਹੜੀ ਹੈਗੀ ਆ ਮਸਲਾ ਇਸ ਵੇਲੇ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਜਿਹੜਾ ਹੈਗਾ ਹਰਿਆਣਾ ਸਰਕਾਰ ਵੱਲੋਂ ਜਿਹੜਾ ਜ਼ੁਲਮ ਕੀਤਾ ਜਾ ਰਿਹਾ ਕਿਸਾਨਾਂ ਤੇ, ਬਹੁਤ ਮੰਦਭਾਗਾ। ਇਹਦੇ ਵਿੱਚ ਮੈਂ ਪਿਛਲੇ ਦਿਨਾਂ ਵੀ ਅਸੀਂ ਅਪੀਲ ਕੀਤੀ ਸੀ ਵੀ ਪੰਜਾਬ ਸਰਕਾਰ ਨੂੰ ਵੀ ਆਪਣਾ ਜਿਹੜਾ ਅਧਿਕਾਰ ਜਿਹੜਾ ਹੈਗਾ ਜਤਾਉਣਾ ਚਾਹੀਦਾ, ਜਿਵੇਂ ਪੰਜਾਬ ਦੇ ਵਿੱਚ ਆ ਕੇ ਜਿਹੜੇ ਅਥਰੂ ਗੈਸ ਜਾਂ ਜਿਹੜਾ ਹੈਗਾ ਰੌਕਟ ਲਾਂਚਰ ਜਾਂ ਪਲਾਸਟਿਕ ਦੀਆਂ ਗੋਲੀਆਂ, ਉਹਦੇ ਨਾਲ ਕਿਸਾਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ। ਇਹ ਤੇ ਆਪਣੀ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਕਿਉਂਕਿ ਆਪਦਾ ਹੱਕ ਕਿਸੇ ਨੂੰ ਵੀ, ਉਹ ਭਾਵੇਂ ਦੇਸ਼ ਦਾ ਮੁੱਖ ਮੰਤਰੀ ਹੋਵੇ, ਭਾਵੇਂ ਕਿਸਾਨ ਹੋਣ, ਜਥੇਬੰਦੀਆਂ ਦੇ ਆਗੂ ਹੋਣ, ਆਪਦਾ ਹੱਕ ਜਤਾਉਣ ਵਾਸਤੇ ਉਹਨੂੰ ਆਪਦੀ ਜੰਗ ਲੜਨੀ ਪੈਣੀ ਆ ਤੇ ਲੜਨੀ ਵੀ ਚਾਹੀਦੀ ਹੈ।
ਧੰਨਵਾਦ ਜੀ। ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਹੋ, ਮੰਗ ਪੱਤਰ ਦਿੱਤਾ ਗਿਆ ਮਜ਼ਦੂਰਾਂ ਵੱਲੋਂ ਤੁਹਾਨੂੰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਮੁਕੰਦ ਕਮਲ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ I T cell incharge. ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਮਜ਼ਦੂਰ ਜਮਾਤ ਵੱਲੋਂ ਇੱਕ ਮੰਗ ਪੱਤਰ ਕਿਸਾਨ ਨੂੰ ਦਿੱਤਾ ਗਿਆ ਹੈਗਾ, ਜਦੋਂ ਕਿ ਮੁੱਢ ਤੋਂ ਜਿਹੜਾ ਕਿਸਾਨ ਤੇ ਮਜ਼ਦੂਰ ਦਾ ਰਿਸ਼ਤਾ ਹੈਗਾ, ਨੌ ਮਾਸ ਦਾ ਰਿਸ਼ਤਾ ਹੈਗਾ।
ਜੀ।
ਤੇ ਇਹ ਅੱਜ ਜ਼ਿਲ੍ਹਾ ਪ੍ਰਧਾਨ ਨੇ ਮੇਰੀ ਡਿਊਟੀ ਲਾਈ ਸੀ, ਉਹਨਾਂ ਨੇ ਦੱਸਿਆ ਸੀਗਾ, ਇਹਨਾਂ ਨੇ ਮੰਗ ਪੱਤਰ ਦੀ ਜਿਹੜੀ ਗੱਲ ਕੀਤੀ ਸੀ ਤੇ ਉਹ ਜ਼ਿਲ੍ਹਾ ਪ੍ਰਧਾਨ ਨੇ ਅੱਜ ਹੀ ਪਹੁੰਚਾ ਵੀ ਦਿੱਤਾ ਹੈਗਾ ਸਾਡੇ ਪੰਜਾਬ ਪ੍ਰਧਾਨ ਤੱਕ। ਤੇ ਇਹਦੇ ਉੱਤੇ ਅਸੀਂ ਗੌਰ ਕਰਾਂਗੇ ਜਲਦੀ ਤੋਂ ਜਲਦੀ।
ਜੀ
ਅੱਗੇ ਵੀ ਮਜ਼ਦੂਰ ਸਾਡੇ ਨਾਲ ਦਿੱਲੀ ਮੋਢੇ ਨਾਲ ਮੋਢਾ ਜੋੜ ਕੇ ਰਿਹਾ ਹੈਗਾ, ਪਰ ਵੱਖਰੀ ਗੱਲ ਹੈਗੀ ਵੀ ਉਦੋਂ ਇਹਨਾਂ ਦਾ ਨਾਂ ਉਹਨਾਂ ਅਸੀਂ ਹਾਈਲਾਈਟ ਨਹੀਂ ਕਰ ਸਕੇ।
ਜੀ ਜੀ
ਪਰ ਇਹਨਾਂ ਨੇ ਅੱਜ ਕਸਮ ਖਾਧੀ ਹੈ ਵੀ ਆਪਣੇ ਤੌਰ ਤੇ ਆਪਣੇ ਕਨਵੈਂਸਾਂ ਰਾਹੀਂ ਦਿੱਲੀ ਜਾਣਗੇ ਤੇ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੈਗੇ ਆ। ਇਹਨਾਂ ਦੀਆਂ ਮੰਗਾਂ ਨੂੰ ਆਪਣੇ ਜਿਹੜੇ ਏਜੰਡੇ ਦੇ ਵਿੱਚ ਲੈ ਕੇ ਆਵਾਂਗੇ ਤੇ ਸਰਕਾਰ ਤੇ ਪੂਰਾ ਦਬਾਅ ਪਾ ਕੇ ਆਪਣੀਆਂ ਮੰਗਾਂ ਦੇ ਨਾਲ ਇਹਨਾਂ ਦੀਆਂ ਮੰਗਾਂ ਮਨਵਾ ਕੇ ਮੁੜਾਂਗੇ।
ਜੀ।
ਬੋਲੇ ਸੋ ਨਿਹਾਲ।
ਕੀ ਨਾਂ ਤੁਹਾਡਾ ਜੀ, ਕਿਹੜੀ ਜਥੇਬੰਦੀ ਨੂੰ ਰਿਪਰੈਜ਼ੈਂਟ?
ਮੇਰਾ ਨਾਮ ਜਸਵੀਰ ਸਿੰਘ ਜੀ, ਪਿੰਡ ਮਾਹਲਾ ਕਲਾਂ, ਖੋਸਾ ਯੂਨੀਅਨ ਦੇ ਬਾਘਾ ਪੁਰਾਣਾ ਬਲਾਕ ਦੇ ਸਲਾਹਕਾਰ।
ਜੀ, ਭਾਰਤੀ ਕਿਸਾਨ ਜੀ। ਅੱਜ ਤੁਹਾਨੂੰ ਮਜ਼ਦੂਰਾਂ ਨੇ ਜੀ ਇੱਕ ਮੰਗ ਪੱਤਰ ਦਿੱਤਾ ਜੀ, ਇਹ ਪਹਿਲੀ ਵਾਰੀ ਹੋਇਆ ਹੋਣਾ ਵੀ ਕਿਸੇ ਮਜ਼ਦੂਰ ਜਥੇਬੰਦੀ ਨੇ ਕਿਸੇ ਜਥੇਬੰਦੀ ਨੂੰ ਜੇ ਮੰਗ ਪੱਤਰ ਦਿੱਤਾ, ਤਾਂ ਕੀ ਕਹਿਣਾ ਚਾਹੁੰਦੇ ਤੁਸੀਂ, ਜਿਹੜੇ ਉਹਨਾਂ ਦੀਆਂ ਮੰਗਾਂ ਕਦੋਂ ਤੱਕ ਜਿਹੜੀਆਂ ਉਹ ਤੁਸੀਂ ਮੋਰਚੇ ਸ਼ਾਮਲ ਕਰ ਲਓਗੇ ਜੀ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਆਪਣਾ ਗੁਰੂਆਂ ਦਾ ਬਖਸ਼ਿਆ ਹੋਇਆ ਨਾਅਰਾ ਬੁਲੰਦ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਇਹ ਬਹੁਤ ਖੁਸ਼ੀ ਹੋਈ ਹੈ ਜਿਹੜਾ ਸਾਨੂੰ ਮੰਗ ਪੱਤਰ ਮਜ਼ਦੂਰ ਯੂਨੀਅਨ ਨੇ ਦਿੱਤਾ, ਪਰ ਜਿਹੜੇ ਸਾਡੇ ਆਗੂ ਕੌਮੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਸੁਖਜਿੰਦਰ ਸਿੰਘ ਖੋਸਾ, ਉਹਨਾਂ ਦਾ ਤਾਂ ਪਹਿਲਾਂ ਤੋਂ ਹੀ ਨਾਅਰਾ ਇਹ ਸੀਗਾ ਕਿਸਾਨ ਮਜ਼ਦੂਰ ਏਕਤਾ। ਅਸੀਂ ਦੋ ਨਹੀਂ ਸੀਗੇ, ਅਸੀਂ ਇੱਕ ਕਰਦੇ ਕਰਕੇ ਤੁਰਦੇ ਹਾਂ ਵੀ ਕਿਸਾਨ ਮਜ਼ਦੂਰ ਏਕਤਾ, ਕਿਉਂਕਿ ਉਹਨਾਂ ਦੀ ਕੁਦਰਤੀ ਵੱਲੋਂ ਸੰਬੰਧ ਹੈ ਕਿਸਾਨ ਮਜ਼ਦੂਰ ਦਾ। ਠੀਕ ਹੈ, ਜਿਹੜੀਆਂ ਸਾਡੀਆਂ ਲੀਡਰਸ਼ਿਪ ਆ, ਜਿਹੜੇ ਸਾਡੇ ਹੈਗੇ ਆ ਨੁਮਾਇੰਦੇ ਸਾਡੇ ਸਰਕਾਰੀ, ਉਹਨਾਂ ਨੇ ਸਾਨੂੰ ਨਾ ਦੂਰ ਕਰਤਾ।
ਜੀ।
ਉਹਨਾਂ ਨੇ ਸਾਨੂੰ ਮਜ਼੍ਹਬੀ ਸਿੱਖ ਤੇ ਜੱਟਾਂ ਦੇ ਵਿੱਚ ਸਾਨੂੰ ਵੰਡਤਾ, ਪਰ ਅਸੀਂ ਦੋ ਨਹੀਂ ਗੇ, ਇੱਕ ਆ ਅਸੀਂ।
ਜੀ।
ਪਿੱਛੇ ਵੀ ਇੱਕ ਸੀ ਤੇ ਹੁਣ ਵੀ ਇੱਕ ਹੀ ਰਵਾਂਗੇ, ਵੀ ਇੱਕ ਹੀ। ਇਹਦੇ ਨਾਲ ਇਹਨਾਂ ਦੇ ਨਾਲ ਅਸੀਂ ਵਾਅਦਾ ਕਰਦੇ, ਜੋ ਵੀ ਇਹਨਾਂ ਨੇ ਮੰਗ ਦਿੱਤੀ ਸਾਨੂੰ, ਇਹ ਅਸੀਂ ਅਸੀਂ ਕੌਮੀ ਪ੍ਰਧਾਨ ਕੋਲੇ ਪਹੁੰਚਦੀ ਕਰਾਂਗੇ ਤੇ ਪਹਿਲ ਦੇ ਆਧਾਰ ਤੇ ਇਹਦਾ ਅਸੀਂ ਸਰਕਾਰ ਕੋਲੇ ਇਹਦਾ ਪਹੁੰਚਦਾ ਕਰਾਂਗੇ ਵੀ ਜੋ ਵੀ ਇਹਨਾਂ ਮਜ਼ਦੂਰਾਂ ਦੀਆਂ ਮੰਗਾਂ ਜੋ ਵੀ ਹੈ, ਅਸੀਂ ਪੂਰਾ ਆਪਦੇ ਤਨ ਮਨ ਤਨ ਦੇ ਨਾਲ ਤੇ ਇਹਨਾਂ ਨੂੰ ਲਾਗੂ ਕਰਾਵਾਂਗੇ।
ਜੀ।
ਕਿਉਂਕਿ ਅੱਗੇ ਹੀ ਚੱਲ ਰਿਹਾ, ਸਾਡੇ ਜਿਹੜੇ ਕੌਮੀ ਪ੍ਰਧਾਨ ਆ ਉਹਨਾਂ ਦੀਆਂ ਮੀਟਿੰਗਾਂ ਹੋਈ ਜਾ ਰਹੀਆਂ ਹਰ ਰੋਜ਼ ਦੇ ਰੋਜ਼ ਸਰਕਾਰਾਂ ਦੇ ਨਾਲ ਵੀ ਕਿਸਾਨ ਮਜ਼ਦੂਰ ਦਾ ਜਿਹੜਾ ਕਰਜ਼ਾ ਉਹਦੇ ਤੇ ਲਕੀਰ ਮਾਰੀ ਜਾਵੇ। ਹੁਣ ਗੱਲ ਕਿੱਥੇ ਅੜੀ ਆ? ਸਿਰਫ ਕਰਜ਼ੇ ਤੇ ਅੜੀ ਆ। ਸਾਡੀਆਂ ਜਿਹੜੇ ਆਮ ਜਿਹੜੀ ਮੇਨ ਮੰਗ ਆ ਐਮਐਸਪੀ ਦੀ ਮੰਗ, ਉਹ ਮੰਗਦੇ ਮੰਨਦੇ ਆ, ਪਰ ਇੱਥੇ ਆਣ ਕੇ ਕੰਮ ਅੜਦੀ ਆ, ਜਿਹੜੀ ਸਰਕਾਰ ਅੜਦੀ ਆ ਵੀ ਕਰਜ਼ਾ ਮਾਫ ਇਹਨਾਂ ਨਹੀਂ ਕਰ ਸਕਦੇ। ਪਰ ਇੱਥੇ ਆਣ ਕੇ ਅਸੀਂ ਵੀ ਅੜੇ ਬੈਠੇ ਆ। ਸਾਡੇ ਜਿਹੜੇ ਮਤਲਬ ਧਰਨੇ ਲੱਗੇ ਦਿੱਲੀ ਧਰ ਬਾਰਡਰਾਂ ਤੇ, ਉਹ ਉਹਨਾਂ ਚਿਰ ਉਹ ਧਰਨੇ ਨਹੀਂ ਚੱਕੇ ਜਾਣੇ ਜਿੰਨਾ ਸਾਡੀਆਂ ਇਹ ਕਰਜ਼ਾ ਮਾਫੀ ਨਹੀਂ ਸਾਨੂੰ ਮਿਲਦੀ।
ਜੀ।
ਤੇ ਨਾਲ ਜੋ ਕਿਸਾਨ ਜਿਹੜੇ ਮਜ਼ਦੂਰ ਆ ਸਾਡੇ, ਅਸੀਂ ਇਹਨਾਂ ਮਜ਼ਦੂਰਾਂ ਨੂੰ ਬੇਨਤੀ ਕਰਦੇ ਆ ਵੀ ਤੁਸੀਂ ਵੱਧ ਤੋਂ ਵੱਧ ਉਹ ਧਰਨਿਆਂ ਦੇ ਵਿੱਚ ਸ਼ਾਮਲ ਹੋਵੋ। ਕਿਉਂ ਠੀਕ ਆ, ਮਜਬੂਰੀ ਆ, ਇਹ ਮਜ਼ਦੂਰ ਆ, ਇਹਨਾਂ ਨੇ ਦਿਹਾੜੀਦਾਰ ਦਿਹਾੜੀ ਕਰਨੀ ਆ, ਪਰ ਇਉਂ ਨਹੀਂ ਅਸੀਂ ਆਂਦੇ ਵੀ ਸਾਰੇ ਚੱਲੋ, ਦੋ ਚਾਰ ਉੱਥੇ ਹਾਜ਼ਰੀ ਜ਼ਰੂਰ ਹੋਣੀ ਚਾਹੀਦੀ ਹੈ ਧਰਨੇ ਦੇ ਵਿੱਚ ਵੀ ਮਜ਼ਦੂਰ ਕਿਸਾਨ ਯੂਨੀਅਨ ਦੇ ਨਾਲ ਖੜ ਗਏ।
ਜੀ ਜੀ।
ਇਹ ਸਾਡੇ ਇਹਨਾਂ ਮਜ਼ਦੂਰਾਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ। ਤੇ ਜੋ ਵੀ ਇਹ ਸਾਡੇ ਕੌਮੀ ਪ੍ਰਧਾਨ ਆ ਸੁਖਜਿੰਦਰ ਸਿੰਘ ਖੋਸਾ, ਉਹਨਾਂ ਦਾ ਤਾਂ ਪਹਿਲਾਂ ਹੀ ਇਹ ਮਤਲਬ ਏਜੰਡਾ ਵੀ ਕਿਸਾਨ ਮਜ਼ਦੂਰ ਏਕਤਾ, ਇਹ ਨਾਅਰਾ ਲਾਉਣੇ ਆ, ਕਿਸਾਨ ਮਜ਼ਦੂਰ ਏਕਤਾ। ਇੱਕ ਨਾਅਰਾ ਲਾ ਦਿਓ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਜਿੱਦਾਂ ਸਾਹਿਬ, ਤੁਹਾਨੂੰ ਅੱਜ ਮਜ਼ਦੂਰ ਜਥੇਬੰਦੀਆਂ ਨੇ ਜਿਹੜਾ ਮੰਗ ਪੱਤਰ ਦਿੱਤਾ ਜੀ, ਉਹਨਾਂ ਨੇ ਕਿਹੜੀਆਂ ਕਿਹੜੀਆਂ ਮੰਗਾਂ ਆਪਣੀਆਂ ਰੱਖੀਆਂ ਅੱਗੇ ਜੀ?
ਦੇਖੋ ਜੀ, ਮੰਗਾਂ ਵੈਸੇ ਸਾਂਝੀਆਂ, ਕਿਉਂਕਿ ਜਿਹੜਾ ਮਜ਼ਦੂਰ ਦੀ ਤੇ ਕਿਸਾਨ ਦੇ ਨੌ ਮਾਸ ਦਾ ਰਿਸ਼ਤਾ ਜਿਵੇਂ ਕਿ ਸਾਡੀ ਜਥੇਬੰਦੀ ਬੀਕੇਯੂ ਏਕਤਾ ਉਗਰਾਹਾਂ ਸਾਡੇ ਨਾਲ ਪਹਿਲਾਂ ਵੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਕੰਮ ਕਰਦੀ ਹੈ।
ਜੀ।
ਸਾਡੀਆਂ ਮੰਗਾਂ ਜਿਹੜੀਆਂ ਮਜ਼ਦੂਰਾਂ ਦੀਆਂ ਪਹਿਲਾਂ ਵੀ ਜਿਹੜਾ ਸਾਡਾ ਸੈਂਟਰ ਸਰਕਾਰ ਨੂੰ ਮੰਗ ਪੱਤਰ ਉਹਦੇ ਵਿੱਚ ਲਿਖੀਆਂ ਹੋਈਆਂ, ਉਹਦੇ ਵਿੱਚ ਜਿਵੇਂ ਇੱਕ ਤਾਂ ਪੰਜ ਪੰਜ ਏਕੜ ਜ਼ਮੀਨ ਆ ਜਿਹੜੀ ਬੇਲੋੜੇ, ਜਾਣੀ ਕਿ ਜਿਹੜੀ ਇੱਕ ਜਿਵੇਂ ਮੰਨ ਲਓ ਪਈ ਆ, ਵਾਧੂ ਜ਼ਮੀਨ ਪਈ ਆ, ਉਹਦੀ ਵੰਡ ਪ੍ਰਣਾਲੀ ਸਹੀ ਤਰੀਕੇ ਨਾਲ ਕਰਕੇ ਪੰਜ ਪੰਜ ਏਕੜ ਜ਼ਮੀਨ ਆ ਜਿਹੜੀ ਉਹ ਇੱਕ ਹਰੇਕ ਗਰੀਬ ਪਰਿਵਾਰ ਨੂੰ ਵੰਡੀ ਦੇ ਹਿੱਸੇ ਆਊਗੀ। ਉਹਦੇ ਵਿੱਚ ਨਾਲ ਹੀ ਇੱਕ ਜਿਹੜਾ ਚਾਰ ਲੇਬਰ ਕੋਡ ਖਤਮ ਕੀਤੇ ਕਰਨ ਦੀ ਵੀ ਅਸੀਂ ਮੰਗ ਰੱਖੀ ਆ। ਨਾਲ ਹੀ ਉਹਦੇ ਜਿਹੜੀ ਗਾਂਹ ਵਾਲੀ ਮੰਗ ਆ ਉਹਦੇ ਵਿੱਚ ਸਾਡਾ ਜਿਹੜਾ ਆਉਂਦਾ ਵੀ ਨਰੇਗਾ ਦੀ ਜਿਹੜੀ ਦਿਹਾੜੀ ਆ ਉਹ ਤਿੰਨ ਸੌ ਪੈਂਹਠ ਦਿਨ ਮਜ਼ਦੂਰਾਂ ਨੂੰ ਕੰਮ ਮਿਲੇ ਤੇ ਸੱਤ ਸੌ ਰੁਪਇਆ ਉਹਦੀ ਜਿਹੜੀ ਉਹਦੇ ਮਿਹਨਤ ਨਾਲ ਮਿਲੇ ਉਹਨਾਂ ਦੇ ਵਿੱਚ। ਹੁਣ ਵੀ ਜਿਹੜੀਆਂ ਮੰਗਾਂ ਇਹਨਾਂ ਨੇ ਸਾਨੂੰ ਦਿੱਤੀਆਂ, ਨਾਲ ਇਹਨਾਂ ਨੇ ਪੰਜ ਮੰਗਾਂ ਸਾਨੂੰ ਦਿੱਤੀਆਂ, ਇਹਨਾਂ ਨਾਲ ਅਸੀਂ ਵਾਅਦਾ ਕਰਦੇ ਹਾਂ ਸਾਰੇ ਜਿੰਨੇ ਵੀ ਅੱਜ ਵੀਰ ਮੇਰੇ ਸਾਥੀ ਇੱਥੇ ਇਕੱਠੇ ਹੋਏ ਆ ਵੀ ਅੱਜ ਹੀ ਅਸੀਂ ਇਹ ਸੂਬਾ ਪੱਧਰ ਤੱਕ ਪਹੁੰਚਦੇ ਕਰਾਂਗੇ। ਸਾਡੇ ਸੂਬਾ ਜਨਰਲ ਸਕੱਤਰ ਸੁਖਦੇਵ ਸਿੰਘ ਕੋਕਰੀ ਜੀ, ਉਹਨਾਂ ਤੱਕ ਅੱਜ ਹੀ ਅਸੀਂ ਪਹੁੰਚਦੇ ਕਰਾਂਗੇ ਜਿਹੜੀਆਂ ਮੰਗਾਂ। ਇਹ ਯਕੀਨ ਦਿਵਾਉਂਦੇ ਅਸੀਂ ਇਹਨਾਂ ਨੂੰ ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਮਜ਼ਦੂਰਾਂ ਦੀਆਂ, ਸਾਡੇ ਭਰਾਵਾਂ ਦੀਆਂ, ਅਸੀਂ ਇਹਨਾਂ ਨੂੰ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੇ ਮੰਗ ਪੱਤਰ ਦੇ ਵਿੱਚ ਜਥੇਬੰਦੀ ਵੱਲੋਂ, ਉਹਦੇ ਵਿੱਚ ਅਸੀਂ ਇਹਨਾਂ ਨੂੰ ਐਡ ਕਰਾਂਗੇ। ਧੰਨਵਾਦ।
ਬੋਲੇ ਸੋ ਨਿਹਾਲ।